ਆ ਜਾਓ ਜੀ, ਆ ਜਾਓ ਸਾਰੇ। ਕੁਲਦੀਪ ਸਾਰੇ।
ਵਾਲੀਬਾਲ ਦਾ ਸਮਾਨ ਦਿੱਤਾ ਜਾ ਰਿਹਾ ਹੈ ਤੇ ਸਾਡੇ ਸਰਪੰਚ ਸਾਹਿਬ ਤੇ ਸਾਰੀ ਪੰਚਾਇਤ ਦਾ ਬਹੁਤ ਬਹੁਤ ਧੰਨਵਾਦ ਅਤੇ ਸ਼ਹੀਦ ਭਗਤ ਸਿੰਘ youth ਸੇਵਾਵਾਂ ਕਲੱਬ ਪਿੰਡ ਫੂਸ ਮੰਡੀ, ਇਹਨਾਂ ਦਾ ਵੀ ਬਹੁਤ ਧੰਨਵਾਦ, ਜੋ ਸਾਰਿਆਂ ਦੇ ਏਕੇ ਨਾਲ ਅੱਜ ਵਾਲੀਬਾਲ ਦਾ ਸਮਾਨ ਨਵੇਂ ਮੁੰਡਿਆਂ ਨੂੰ ਵੰਡਿਆ ਜਾ ਰਿਹਾ। ਧੰਨਵਾਦ ਜੀ।
ਤਾੜੀਆਂ ਮਾਰ ਦਿਓ, ਤਾੜੀਆਂ ਮਾਰ। ਹਰਸ਼, ਤੂੰ ਵੀ ਬੋਲ ਦੇ ਦੋਸਤ।
ਹਾਂਜੀ ਬਈ, ਸਤਿ ਸ਼੍ਰੀ ਅਕਾਲ ਬਈ ਸਾਰਿਆਂ ਨੂੰ। ਤੇ ਆਪਣੀ ਸਾਰੀ ਪਿੰਡ ਦੀ ਪੰਚਾਇਤ ਦੇ ਸਹਿਯੋਗ ਨਾਲ ਅਤੇ ਸਾਡੇ ਕਲੱਬ ਦੇ ਪ੍ਰਧਾਨ ਬਾਈ ਕੁਲਦੀਪ ਸਿੰਘ ਦੇ, ਇਹਨਾਂ ਨੇ ਬਹੁਤ ਮਿਹਨਤ ਕਰਕੇ ਆਪਣੇ ਮੁੰਡਿਆਂ ਨੂੰ ਜੋ ਸਮਾਨ ਆਇਆ, ਪੰਚਾਇਤ ਦੀ ਜ਼ਿਆਦਾ ਇਹਦੇ ਵਿੱਚ ਅਹਿਮੀਅਤ ਆ। ਪੰਚਾਇਤ ਨੇ ਪੂਰਾ ਜ਼ੋਰ ਲਾ ਕੇ ਸਮਾਨ ਲਿਆਂਦਾ। ਬਾਕੀ ਆਪਾਂ ਸਾਰੇ ਪੰਚਾਇਤ ਮੈਂਬਰਾਂ ਦਾ ਤੇ ਡਾਕਟਰ ਜਗਸੀਰ ਸਿੰਘ ਦਾ ਤੇ ਚਰਨਜੀਤ ਬਾਈ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੀ ਖੁਸ਼ੀ ਹੁੰਦੀ ਹੈ ਵੀ ਜਦੋਂ ਸਾਡੇ ਪਿੰਡ ਦੇ ਨੌਜਵਾਨ ਸਾਡੇ ਨਾਲ ਲੱਗ ਕੇ ਖੜ੍ਹਦੇ ਆ, ਪੰਚਾਇਤ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਦੇ ਆ। ਤੇ ਇਹਨਾਂ ਦੀ ਇੱਕ ਮੰਗ ਸੀਗੀ ਵੀ ਸਾਨੂੰ ਪੰਚਾਇਤ ਵੱਲੋਂ ਖੇਡਾਂ ਦਾ ਸਮਾਨ ਦਿੱਤਾ ਜਾਵੇ। ਅਸੀਂ ਸਾਡੀ ਪੰਚਾਇਤ ਨੇ ਸਾਰੀ ਨੇ ਰਾਏ ਕਰਕੇ, ਸਾਡੇ ਨਾਲ ਮੈਂਬਰ ਸਾਹਿਬ ਚਰਨਜੀਤ ਸਿੰਘ, ਮਨਪ੍ਰੀਤ ਸਿੰਘ ਅਤੇ ਸਾਰੇ ਪੰਚਾਇਤ ਦਾ ਮੈਂ ਧੰਨਵਾਦ ਕਰਦਾ ਵੀ ਜਿਨ੍ਹਾਂ ਨੇ ਅਸੀਂ ਇੱਕ ਉਪਰਾਲਾ ਕੀਤਾ ਵੀ ਇਹ ਬੱਚਿਆਂ ਨੂੰ ਨਸ਼ੇ ਤੋਂ ਦੂਰ ਕਰਨ ਦੇ ਲਈ ਇਹ ਆਪਾਂ ਖੇਡ ਕਿੱਟਾਂ ਇਹਨਾਂ ਨੂੰ ਦਿੱਤੀਆਂ ਜਾਣ। ਇਹ ਸਾਡੇ ਵੱਲ ਪੰਚਾਇਤ ਵੱਲੋਂ ਇਹ 6 ਮਹੀਨੇ ਦੇ ਵਿੱਚ ਲਗਭਗ ਤੀਜੀ ਵਾਰ ਇਹ ਤੀਜੀ ਕਿੱਟ ਹੈਗੀ ਤੇ ਅਸੀਂ ਅੱਗੇ ਵੀ ਨਹੀਂ ਇਹਨਾਂ ਨੂੰ ਜਵਾਬ ਦਿੰਦੇ ਵੀ ਇਹ ਅੱਗੇ ਇਹ ਖੇਡਾਂ ਤੋਂ ਪਾਸੇ ਰਹਿਣ। ਜਿੰਨਾ ਵੀ ਇਹਨਾਂ ਨੂੰ ਖੇਡਾਂ ਦਾ ਸਮਾਨ ਚਾਹੀਦਾ ਹੋਇਆ, ਅਸੀਂ ਇਹਨਾਂ ਨੂੰ ਖੇਡਾਂ ਦਾ ਸਮਾਨ ਦਿੰਦੇ ਰਵਾਂਗੇ ਤਾਂ ਕਿ ਇਹ ਨਸ਼ਿਆਂ ਤੋਂ ਬਚਣ। ਤੇ ਇੱਕ ਬੜੀ ਖੁਸ਼ੀ ਦੀ ਗੱਲ ਸਾਨੂੰ ਇਹ ਲੱਗੀ ਵੀ ਸਾਡੇ ਪੰਚਾਇਤ ਦੇ ਨਾਲ ਸਾਡੀ ਜਿਹੜੀ ਪਿੰਡ ਦੇ ਨੌਜਵਾਨ ਸਭਾ ਸ਼ਹੀਦ ਭਗਤ ਸਿੰਘ ਯੁਵਾ ਕਲੱਬ ਵੱਲੋਂ ਸੇਵਾ ਨਿਭਾ ਰਹੇ ਨੇ। ਅਸੀਂ ਵੀ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ ਤੇ ਇਹਨਾਂ ਨੂੰ ਵੀ ਕਿਹਾ, ਭਾਈ ਤੁਸੀਂ ਵੀ ਸਾਡੇ ਪੰਚਾਇਤ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲੋ ਤਾਂ ਕਿ ਆਪਾਂ ਪਿੰਡ ਦੇ ਵਿੱਚ ਜਿੰਨੇ ਵੀ ਨਸ਼ਾ ਕਰਦੇ ਆ ਜਾਂ ਨਸ਼ਾ ਦੇ ਤਸਕਰ ਆ, ਉਹਨਾਂ ਤੇ ਵੀ ਆਪਾਂ ਨੱਥ ਪਾ ਸਕੀਏ ਤੇ ਬੱਚਿਆਂ ਨੂੰ, ਜਿਹੜੇ ਨੌਜਵਾਨ ਪੀੜ੍ਹੀ ਹੈ, ਉਹਨਾਂ ਨੂੰ ਅਸੀਂ ਇਹ ਖੇਡਾਂ ਨਾਲ ਜੋੜ ਸਕੀਏ। ਇਸ ਕਰਕੇ ਅਸੀਂ ਜਿੰਨਾ ਵੀ ਸਾਡੇ ਕਲੱਬ ਪ੍ਰਧਾਨ ਆ, ਸੈਕਟਰੀ ਹੈ, ਖਜ਼ਾਨਚੀ ਹੈ, ਸਾਰੇ youth ਖੜ੍ਹਾ ਗਾ ਤੇ ਸਾਰਿਆਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਵੀ ਆਪਾਂ ਇਸ ਤਰ੍ਹਾਂ ਹੀ ਰਲ ਮਿਲ ਕੇ ਰਹੀਏ। ਜੋ ਵੀ ਤੁਹਾਨੂੰ ਡਿਮਾਂਡ ਆ, ਸਾਨੂੰ ਦੱਸੋ, ਸਾਨੂੰ ਕੋਈ ਲੋੜ ਆ, ਤੁਸੀਂ ਸਾਡੇ ਨਾਲ ਆਓ, ਜੇ ਸਾਨੂੰ ਲੋੜ ਆ, ਤੁਸੀਂ ਆਓ। ਤੇ ਸੋ ਤੁਹਾਡਾ ਸਹਿਯੋਗ ਸਾਨੂੰ ਚਾਹੀਦਾ ਹੈ ਤਾਂ ਕਿ ਆਪਾਂ ਪਿੰਡ ਦਾ ਸੁਧਾਰ ਕਰ ਸਕੀਏ, ਪਿੰਡ ਦਾ ਵਿਕਾਸ ਕਰ ਸਕੀਏ। ਸੋ ਸਾਰਿਆਂ ਨੂੰ ਇਹ ਖੇਡ ਕਿੱਟਾਂ ਦਿੱਤੀਆਂ ਗਈਆਂ, ਇੱਕ ਨੈੱਟ ਆ, ਤਿੰਨ ਵਾਲੀਬਾਲਾਂ, ਜਾਲ ਆ ਜਿਹੜਾ ਦੂਜਾ ਸਾਈਡ ਤੇ ਲੱਗਦਾ ਗਾ। ਜੋ ਵੀ ਹੈ ਇਹਨਾਂ ਨੇ ਮੁੰਡਿਆਂ ਨੇ ਸਾਥੋਂ ਡਿਮਾਂਡ ਕਰੀ। ਹੁਣ ਵੀ ਮੈਂ ਇਹਨਾਂ ਨੂੰ ਇਹੀ ਭਰੋਸਾ ਦਿੰਦਾ ਵੀ ਅੱਗੇ ਵੀ ਬਾਈ ਤੁਸੀਂ ਖੇਡਦੇ ਰਹੋ, ਰਸੋ ਬਸੋ, ਮੌਜਾਂ ਕਰੋ, ਖੇਡੋ ਤੇ ਜਵਾਨੀਆਂ ਮਾਣੋ ਤੇ ਖੇਡਾਂ ਵੀ ਨਹੀਂ ਤੁਹਾਨੂੰ ਅਸੀਂ ਪਿੱਛੇ ਨਹੀਂ ਜਾਣ ਦਿੰਦੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।